ਪੰਜਾਬ ਨੂੰ ਮੁੜ ਸੁਰਜੀਤ ਕਰਨ ਦੇ ਲਈ ਪੰਜਾਬ ਵਾਸੀਆਂ ਤੋਂ ਹੀ ਹੁਣ ਪੈਸੇ ਇਕੱਠੇ ਕਰਨ ਦੀ ਯੋਜਨਾ ਜਿਹੜੀ ਹੈ ਆਪ ਦੇ ਵੱਲੋਂ ਘੜੀ ਗਈ ਹੈ। ਜੀ ਹਾਂ, ਦਰਅਸਲ ਕੇਜਰੀਵਾਲ ਦੇ ਵੱਲੋਂ ਵੀ ਕੱਲ ਵੱਡੇ ਆਦੇਸ਼ ਜਿਹੜੇ ਨੇ ਕੈਬਨਿਟ ਮੰਤਰੀ ਤੇ ਸਾਂਸਦਾਂ ਨੂੰ ਦਿੱਤੇ ਗਏ ਨੇ ਕਿ ਜਿੰਨਾ ਹੋ ਸਕੇ ਫੰਡ ਇਕੱਠਾ ਕਰੋ, ਜਿੰਨਾ ਹੋ ਸਕੇ ਪੈਸਾ ਇਕੱਠਾ ਕਰੋ। ਪਰ ਸਵਾਲ ਇਹ ਉੱਠਦਾ ਹੈ ਕਿ ਇਹ ਪੈਸਾ ਸੱਚਮੁੱਚ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੱਗੇਗਾ ਜਾਂ ਫਿਰ ਇਹ ਪੈਸਾ ਜੋ ਹੈ ਉਹ ਸਿਰਫ ਮਸ਼ਹੂਰੀਆਂ ਤੇ ਲੱਗੇਗਾ? ਸੋ ਇੱਥੇ ਵੱਡੇ ਸਵਾਲ ਇਹ ਵੀ ਉੱਠਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਹੁਣ ਅਰਵਿੰਦ ਕੇਜਰੀਵਾਲ ਦੇ ਆਦੇਸ਼ ਆ ਚੁੱਕੇ ਨੇ ਕਿ ਕਰੋੜਾਂ ਰੁਪਏ ਇਕੱਠੇ ਕਰ ਲੈਣ ਕੈਬਨਿਟ ਮੰਤਰੀ ਤੇ ਸਾਂਸਦ, ਤੇ ਨਾਲ ਹੀ ਮੁੱਖ ਮੰਤਰੀ Bhagwant Maan ਜਿਹੜੇ ਨੇ ਉਹ ਵੀ ਵਿਦੇਸ਼ੀ ਪੰਜਾਬੀਆਂ ਦੇ ਨਾਲ ਗੱਲਬਾਤ ਕਰਨਗੇ। ਸੋ 300 NRIs ਤੋਂ ਇੱਥੇ ਫੰਡ ਜਿਹੜਾ ਹੈ ਮੰਗਣ ਦੀ ਤਿਆਰੀ ਦੇ ਵਿੱਚ ਸਰਕਾਰ ਹੈ। ਸੋ ਇੱਥੇ ਅਮਨ ਅਰੋੜਾ ਤੇ ਮੀਤ ਹੇਅਰ 20-20 ਕਰੋੜ ਰੁਪਏ ਜਿਹੜੇ ਨੇ ਇਕੱਠੇ ਕਰਨਗੇ ਤੇ ਇੱਥੇ ਕਈ ਮੰਤਰੀਆਂ ਨੇ ਤਾਂ ਹਾਲਾਂਕਿ ਦਿਲ ਵੀ ਖੋਲ ਦਿੱਤਾ ਹੈ, ਪਰ ਕਈਆਂ ਨੇ ਅਜੇ ਤੱਕ ਇਸ ਮਾਮਲੇ ਤੇ ਚੁੱਪੀ ਵੱਟੀ ਹੋਈ ਹੈ। ਸੋ Aam Aadmi Party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਕੱਲ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੰਜਾਬ ਦੇ ਸਾਰੇ ਕੈਬਨਿਟ ਮੰਤਰੀਆਂ ਤੇ ਸੰਸਦ ਮੈਂਬਰਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ ਕਿ ਉਹ ਆਪਣੇ ਦੋਸਤਾਂ ਮਿੱਤਰਾਂ ਤੋਂ ਇਲਾਵਾ ਇੰਡਸਟਰੀਜ਼ ਮਾਲਕਾਂ ਦੀ ਮਦਦ ਲੈਂਦੇ ਹੋਏ ਕਰੋੜਾਂ ਰੁਪਏ ਇਕੱਠੇ ਕਰਦੇ ਹੋਏ ਨਵੇਂ ਤਰੀਕੇ ਦੇ ਨਾਲ ਤਿਆਰ ਕੀਤੇ ਗਏ ਰੰਗਲਾ ਪੰਜਾਬ ਫੰਡ ਦੇ ਵਿੱਚ ਜਮ੍ਹਾਂ ਕਰਾਉਣ, ਤਾਂ ਕਿ ਉਹ ਫੰਡ ਦੀ ਵਰਤੋਂ ਜਿਹੜੀ ਹੈ ਉਸ ਦੇ ਨਾਲ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਦਦ ਕੀਤੀ ਜਾ ਸਕੇ। ਤੇ ਹੁਣ ਇੱਥੇ ਸਵਾਲ ਇਹ ਉੱਠਦਾ ਹੈ ਕਿ ਪੰਜਾਬ ਸਰਕਾਰ ਕੋਲੇ ਆਪਣਾ ਪੈਸਾ ਖਤਮ ਹੋ ਚੁੱਕਾ ਹੈ, ਕਿ ਪੰਜਾਬ ਸਰਕਾਰ ਦੇ ਕੋਲੋਂ ਇਹ ਜਿਹੜੀ ਸਹਾਇਤਾ ਮੰਗੀ ਜਾ ਰਹੀ ਹੈ ਇਸ ਦੇ ਪਿੱਛੇ ਕੋਈ ਹੋਰ ਵੱਡਾ ਕਾਰਨ ਹੈ? ਕਿਉਂਕਿ ਜੇਕਰ ਦੇਖਿਆ ਜਾਏ ਤਾਂ ਪੰਜਾਬ ਸਰਕਾਰ ਤੇ ਹੀ ਇਲਜ਼ਾਮ ਲੱਗਦੇ ਹੋਏ ਨਜ਼ਰ ਆ ਰਹੇ ਸੀ ਕਿ ਹੜ੍ਹਾਂ ਦਾ ਜਿਹੜਾ ਇਹ ਵੱਡਾ ਕਾਰਨ ਬਣਿਆ ਉਹਦੇ ਪਿੱਛੇ ਵੀ ਕਿਤੇ ਨਾ ਕਿਤੇ Aam Aadmi Party ਸੀ, ਜਿਨ੍ਹਾਂ ਦੇ ਵੱਲੋਂ ਪਹਿਲਾਂ ਮੀਟਿੰਗਾਂ ਨਹੀਂ ਕੀਤੀਆਂ ਗਈਆਂ ਤੇ ਬਾਅਦ ਦੇ ਵਿੱਚ ਜਦੋਂ ਇਹ ਆਫਤ ਆਈ ਤਾਂ ਉਸ ਵੇਲੇ ਵੀ Aam Aadmi Party ਕਾਫੀ ਲੇਟ ਜਿਹੜੀ ਹੈ ਲੋਕਾਂ ਦੀ ਮਦਦ ਦੇ ਲਈ ਉਤਰੀ ਸੀ। ਤੇ ਉਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਏ ਹੁਣ ਅਰਵਿੰਦ ਕੇਜਰੀਵਾਲ ਦੀ, ਤਾਂ ਉਹਨਾਂ ਦੇ ਵੱਲੋਂ ਹੁਣ ਇਹ ਜਿਹੜਾ ਪੈਸਾ ਮੰਗਿਆ ਜਾ ਰਿਹਾ ਇਸ ਤੇ ਬਹੁਤ ਵੱਡਾ ਸਵਾਲ ਉੱਠਦਾ ਹੋਇਆ ਨਜ਼ਰ ਆ ਰਿਹਾ ਕਿ ਇਹ ਵਾਕਈ ਇਹ ਜਿਹੜੇ ਫੰਡ ਮੰਗੇ ਜਾ ਰਹੇ ਨੇ ਕਿ ਉਹ ਵਾਕਈ ਪੰਜਾਬ ਦੇ ਹਿੱਤ ਦੇ ਵਿੱਚ ਲੱਗਣਗੇ। ਸੋ ਅਰਵਿੰਦ ਕੇਜਰੀਵਾਲ ਦੀ ਚੱਲਦੀ ਮੀਟਿੰਗ ਦੇ ਵਿੱਚ ਕੈਬਨਿਟ ਮੰਤਰੀ ਅਤੇ ਸੂਬਾ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ 21 ਲੱਖ ਰੁਪਏ ਜਿਹੜੇ ਨੇ ਹਾਲਾਂਕਿ ਆਪਣੀ ਨਿੱਜੀ ਜੇਬ ਅਤੇ 20 ਕਰੋੜ ਰੁਪਏ ਆਸੇ-ਪਾਸੇ ਤੋਂ ਇਕੱਠਾ ਕਰਕੇ ਦੇਣ ਦਾ ਐਲਾਨ ਦਿੱਤਾ ਗਿਆ ਹੈ। ਤਾਂ ਮੌਕੇ ਤੇ ਹੀ ਸੰਗਰੂਰ ਲੋਕ ਸਭਾ ਤੋਂ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਵੀ 20 ਕਰੋੜ ਰੁਪਏ ਦੇਣ ਦਾ ਐਲਾਨ ਕਰਦਿਆਂ ਹੋਇਆਂ ਇਹ ਗੱਲ ਆਖੀ ਹੈ ਕਿ ਇੱਥੇ ਹੋਰ ਵੀ ਜਿਹੜਾ ਫੰਡ ਹੈ ਇਕੱਠਾ ਕੀਤਾ ਜਾਏਗਾ। ਸੋ ਇਹਨਾਂ ਦੋਵਾਂ ਨੇ ਐਲਾਨ ਕਰਨ ਤੋਂ ਬਾਅਦ ਸੰਸਦ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ ਆਪਣੇ ਵੱਲੋਂ ਦਿੱਤੇ ਜਾਣ ਵਾਲੇ 1 ਕਰੋੜ ਦੀ ਮਦਦ ਬਾਰੇ ਵੀ ਦੱਸਿਆ, ਜਦਕਿ ਜ਼ਿਆਦਾਤਰ ਕੈਬਨਿਟ ਮੰਤਰੀ ਤੇ ਸੰਸਦ ਮੈਂਬਰਾਂ ਨੇ ਫਿਲਹਾਲ ਇਸ ਮਾਮਲੇ ਤੇ ਚੁੱਪੀ ਵੱਟਦਿਆਂ ਹੋਇਆਂ ਆਪਣੇ ਆਪ ਮੀਟਿੰਗ ਨੂੰ ਸੁਣਨ ਤੱਕ ਹੀ ਸੀਮਿਤ ਰੱਖਿਆ। ਸੋ ਕਿਉਂਕਿ ਜਿਸ ਤਰੀਕੇ ਦੇ ਨਾਲ ਕਰੋੜਾਂ ਰੁਪਏ ਦੀ ਗੱਲ ਜਿਹੜੀ ਹੈ ਮੀਟਿੰਗ ਦੇ ਵਿੱਚ ਹੋ ਰਹੀ ਹੈ, ਤਾਂ ਜ਼ਿਆਦਾਤਰ ਕੈਬਨਿਟ ਮੰਤਰੀਆਂ ਦੀ ਇਹ ਹਿੰਮਤ ਨਹੀਂ ਹੋਈ ਕਿ ਉਹ ਸਾਹਮਣੇ ਆ ਕੇ ਕੁਝ ਬੋਲ ਸਕਣ। ਸੋ ਫਿਰੋਜ਼ਪੁਰ ਤੋਂ ਹਰਜਿੰਦਰ ਸਿੰਘ ਦੇ ਵੱਲੋਂ ਮੀਟਿੰਗ ਦੇ ਵਿੱਚ 5 ਕਰੋੜ ਰੁਪਏ ਲਿਖਵਾਏ ਗਏ ਨੇ ਤੇ ਉਹ ਆਪਣੇ ਪੱਧਰ ਤੇ ਪੈਸਾ ਇਕੱਠਾ ਕਰਕੇ ਵੀ ਦੇਣਗੇ। ਤੇ ਇੱਥੇ ਹੀ ਮੁੱਖ ਮੰਤਰੀ Bhagwant Maan ਨੇ ਐਲਾਨ ਕੀਤਾ ਹੈ ਕਿ ਉਹ ਵਿਦੇਸ਼ਾਂ ਦੇ ਵਿੱਚ ਰਹਿੰਦੇ 300 NRI ਦੇ ਨਾਲ ਖੁਦ ਫੋਨ ਤੇ ਗੱਲ ਕਰਨਗੇ ਤੇ ਫੋਨ ਰਾਹੀਂ ਉਹਨਾਂ NRIs ਤੋਂ ਜਿਹੜਾ ਫੰਡ ਦੀ ਗੱਲ ਆਖਣਗੇ। ਹਾਲਾਂਕਿ ਇੱਥੇ ਇਹ ਪੈਸਾ ਜਿਹੜਾ ਹੈ ਜਾਂ ਇਹ ਫੰਡ ਜਿਹੜਾ ਹੈ ਹੋ ਸਕਦਾ ਹੈ ਕਿ ਵਾਕਈ ਪੰਜਾਬ ਦੇ ਲਈ ਹੋਏ, ਪਰ ਇਹ ਵੀ ਹੋ ਸਕਦਾ ਹੈ ਕਿਉਂਕਿ ਇੱਕ ਪਾਸੇ ਬਹੁਤ ਵੱਡੇ ਕਲਾਕਾਰ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਪੰਜਾਬ ਦੇ ਲਈ ਜਿਹੜੀ ਮਦਦ ਦਿੱਤੀ ਗਈ ਸੀ ਤੇ ਹੋਰ ਵੀ ਜਿਹੜੇ ਲੋਕ ਨੇ ਆਪੋ ਆਪਣੇ ਢੰਗ ਦੇ ਨਾਲ ਪੰਜਾਬ ਦੀ ਮਦਦ ਦੇ ਲਈ ਫੰਡ ਦੇ ਰਹੇ ਨੇ, ਪਰ ਇਹ ਇੱਕ ਅਲੱਗ ਹੀ ਸਪੈਸ਼ਲ ਤਰੀਕੇ ਦੇ ਨਾਲ ਜਿਹੜਾ ਫੰਡ ਇਕੱਠਾ ਕਰਨ ਦੀ ਗੱਲ ਹੈ ਉਹ ਕਿਸ ਤਰ੍ਹਾਂ ਕਹੀ ਗਈ ਹੈ ਇਹ ਵੀ ਦੇਖਣਾ ਹੋਏਗਾ। ਤੇ ਇੱਥੇ ਇਹ ਵੀ ਸਵਾਲ ਉੱਠਦਾ ਹੋਇਆ ਨਜ਼ਰ ਆ ਰਿਹਾ ਕਿ ਵਾਕਈ ਇੱਥੇ ਪੰਜਾਬ ਦੀ ਵਿੱਤੀ ਹਾਲਾਤ ਜਿਹੜੀ ਹੈ ਉਹ ਵਾਕਈ ਸੰਕਟਾਂ ਦੇ ਵਿੱਚ ਹੈ ਕਿ ਪੰਜਾਬ ਸਰਕਾਰ ਕੋਲੇ ਇੰਨਾ ਵੀ ਪੈਸਾ ਨਹੀਂ ਕਿ ਉਹ ਇੰਨਾ ਕੁ ਭੁਗਤਾਨ ਜਿਹੜਾ ਹੈ ਆਪਣੇ ਖਜ਼ਾਨੇ ਚੋਂ ਕਰ ਸਕੇ, ਕਿਉਂਕਿ ਹੁਣ ਤਾਂ ਕੇਂਦਰ ਦੇ ਵੱਲੋਂ ਵੀ ਜਿਹੜਾ ਫੰਡ ਹੈ ਉਹ ਵੀ ਦਿੱਤਾ ਜਾ ਚੁੱਕਾ ਹੈ ਤੇ ਇਸ ਤੋਂ ਇਲਾਵਾ 12,000 ਕਰੋੜ ਰੁਪਏ ਦਾ ਜਿਹੜਾ ਫੰਡ ਪਹਿਲਾਂ ਆ ਚੁੱਕਾ ਹੈ SDRF ਦੇ ਵਿੱਚ, ਉਹਦੇ ਬਾਰੇ ਵੀ ਅਜੇ ਤੱਕ Aam Aadmi Party ਕੁਝ ਵੀ ਬੋਲਦੀ ਹੋਈ ਨਜ਼ਰ ਨਹੀਂ ਆਈ ਹੈ। ਸੋ ਇਹ ਸਾਫ਼ ਤੌਰ ਤੇ ਫੰਡਾਂ ਦੇ ਉੱਤੇ ਜੇਕਰ ਗੱਲ ਕੀਤੀ ਜਾਏ, ਸੋ ਫੰਡਾਂ ਦੇ ਵਿੱਚ ਜਾਂ ਤਾਂ ਕੋਈ ਘਪਲਾ ਹੋ ਰਿਹਾ ਹੈ ਜਾਂ ਫਿਰ ਇੱਥੇ ਜੇਕਰ ਦੇਖਿਆ ਜਾਏ ਤਾਂ ਵਾਕਈ ਇਹ ਪੰਜਾਬ ਦੇ ਉੱਤੇ ਪੈਸਾ ਲੱਗੇਗਾ। ਇਹ ਦੋਨੋਂ ਸਵਾਲ ਜਿਹੜੇ ਨੇ ਉੱਠਦੇ ਹੋਏ ਨਜ਼ਰ ਆ ਰਹੇ ਨੇ। ਤੇ 12,000 ਕਰੋੜ ਰੁਪਏ ਦਾ ਫੰਡ ਉਹ ਤੇ 1600 ਦਾ ਜਿਹੜਾ ਫੰਡ ਹੁਣ 1600 ਕਰੋੜ ਦਾ ਫੰਡ ਜਿਹੜਾ ਹੁਣ ਕੇਂਦਰ ਸਰਕਾਰ ਨੇ ਦਿੱਤਾ ਹੈ ਉਹ ਫੰਡ ਅਲੱਗ। ਸੋ ਇਸ ਤੋਂ ਇਲਾਵਾ ਆਖਿਰ ਹੋਰ ਕਿੰਨਾ ਫੰਡ ਜਿਹੜਾ ਹੈ ਪੰਜਾਬ ਦੇ ਲਈ ਚਾਹੀਦਾ ਹੈ, ਇਹ ਵੀ ਬਹੁਤ ਵੱਡਾ ਸਵਾਲ ਇੱਥੇ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਹੁਣ Aam Aadmi Party ਦੇ ਵੱਲੋਂ ਫੰਡ ਇਕੱਠਾ ਕਰਨ ਦੀ ਤਿਆਰੀ ਕਰ ਲਈ ਗਈ ਹੈ, ਸਾਰੇ NRIs ਨੂੰ ਕਹਿ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਫਾਊਂਡੇਸ਼ਨ ਜਿੰਨੇ ਵੀ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਵੱਧ ਚੜ੍ਹ ਕੇ ਪੰਜਾਬ ਦੇ ਹੜ੍ਹਾਂ ਦੇ ਹਾਲਾਤਾਂ ਨੂੰ ਸੁਧਾਰਨ ਦੇ ਲਈ ਆਪਣਾ ਪੈਸਾ ਪਾਓ, ਪਰ ਇਹ ਤਾਂ ਵਕਤ ਹੀ ਤੈਅ ਕਰੇਗਾ ਕਿ ਆਖਿਰ ਇਹ ਪੈਸਾ ਕਿੱਥੇ ਲੱਗੇਗਾ। ਹੋਰ ਵੀ ਅਪਡੇਟ ਜਾਣਨ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।